ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸਾਦਿਕ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਪਿੰਡ ਮਿੱਤਰੋ ਜਿਹੜਾ, ਤੇ ਜਿਹੜੇ ਪਿੰਡ ਦੇ ਵਿੱਚੋਂ ਅਕਸਰ ਹੀ ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਵਿਖਾਉਂਦਾ ਰਿਹਾ ਵਾਂ। ਤੇ ਅੱਜ ਆਪਾਂ ਵਪਾਰੀ ਭਰਾ ਦੇ ਘਰੋਂ ਨਹੀਂ, ਅੱਜ ਆਪਾਂ ਘਰੇਲੂ ਪਰਿਵਾਰ ਦੇ ਘਰੋਂ ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ ਮਿੱਤਰੋ। ਕੀ ਨਾਂ ਸੀ ਪਿੰਡ ਦਾ ਬਾਈ?
ਮਾਨੀ ਸਿੰਘ ਵਾਲਾ ਜੀ।
ਮਾਨੀ ਸਿੰਘ ਵਾਲਾ। ਮਾਨੀ ਸਿੰਘ ਵਾਲੇ ਪਿੰਡ ਦੇ ਵਿੱਚੋਂ ਮੈਂ ਵੀਡੀਓ ਤੁਹਾਨੂੰ ਦਿਖਾਉਣ ਲੱਗਾ ਵਾਂ ਮਿੱਤਰੋ। ਤੇ ਇਹ ਸੜਕ ਆ ਜਿਹੜੀ, ਜਦੋਂ ਆਪਾਂ ਸਾਦਿਕ ਤੋਂ ਫਰੀਦਕੋਟ ਨੂੰ ਜਾਂਦੇ ਆ ਤੇ ਬਸ ਸਾਦਿਕ ਤੋਂ ਬਾਹਰ ਨਿਕਲਦੇ ਆ ਸਾਰੀ ਫਰੀਦਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਅਸੀਂ, ਸਿੱਧੀ ਸੜਕ ਆ ਜਿਹੜੀ ਉਹ ਮਾਨੀ ਸਿੰਘ ਵਾਲੇ ਪਿੰਡ ਦੇ ਵਿੱਚ ਆਉਂਦੀ ਆ। ਪਰ ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਉਹ ਸੜਕ ਤੋਂ ਉੱਤਰ ਕੇ ਮਾਨੀ ਸਿੰਘ ਵਾਲੇ ਪਿੰਡ ਦੇ ਵੱਲ ਨੂੰ ਵੜੇ ਨਾ, ਤਾਂ ਤੁਹਾਨੂੰ ਤਿੰਨ ਕੋਠੀਆਂ ਚਾਰ ਨਵੀਆਂ ਪਈਆਂ ਹੋਈਆਂ ਮਿਲਣਗੀਆਂ ਤੇ ਉਹਨਾਂ ਦੇ ਵਿੱਚੋਂ ਆਖਰੀ ਕੋਠੀ ਦੇ ਵਿੱਚ ਮੈਂ ਮੌਜੂਦ ਹਾਂ। ਆਓ ਕਰਦੇ ਹਾਂ ਗੱਲਬਾਤ, ਕੀ ਡਿਟੇਲ ਹੈ ਇਸ ਮੱਝ ਦੀ, ਸਾਰੀ ਜਾਣਕਾਰੀ ਲੈ ਕੇ ਦੇਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਸਭ ਠੀਕ ਹੈ ਜੀ।
ਠੀਕ ਆ ਬਾਈ, ਫਿਰ ਕੋਠੀਆਂ ਹੁਣ ਹੀ ਪਾਈਆਂ ਇਹ ਸਾਰੀਆਂ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਨਾਮ ਦੱਸੀਏ ਬਾਈ ਕੇਰਾਂ ਦੀ ਆਪਣਾ।
ਮੇਰਾ ਨਾਮ ਗੁਰਤੇਜ ਸਿੰਘ ਪ੍ਰਧਾਨ, ਮਾਨੀ ਸਿੰਘ ਵਾਲਾ ਸੋਸਾਇਟੀ ਦਾ ਪ੍ਰਧਾਨ ਜੀ।
ਗੁਰਤੇਜ ਸਿੰਘ ਪ੍ਰਧਾਨ ਮਾਨੀ ਸਿੰਘ ਵਾਲਾ।
ਹਾਂਜੀ।
ਗੁਰਤੇਜ ਬਾਈ, ਫਿਰ ਜਾਨਵਰ ਆ ਜਿਹੜੇ ਘਰੇ ਰੱਖੇ ਹੋਏ ਸ਼ੌਂਕ ਦੇ ਨਾਲ ਹੀ ਹੈ?
ਹਾਂ, ਆਪਦੇ ਹੀ ਹੈ ਜੀ ਇਹ ਖੇਤ ਵਾਰੀ ਹੈ।
ਠੀਕ ਆ। ਜਿਹੜੀ ਇਹ ਮੈਂਹ ਆਪਾਂ ਵੇਚਣੀ ਹੈ, ਕਿੰਨਵਾਂ ਸੂਆ ਸੂ ਰਹੀ ਹੈ ਬਾਈ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹ 10 ਦਿਨ ਪਏ ਆ ਜੀ ਇਹ।
10 ਦਿਨ ਪਏ ਆ। ਬਾਈ ਗੁਰਤੇਜ, ਇਹਦੇ ਸਿਰ ਦੁੱਧ ਕਿੰਨਾ ਕੁ ਚੋਇਆ ਹੋਇਆ?
16 ਲੀਟਰ ਚੋਇਆ ਜੀ ਇਹ।
16 ਲੀਟਰ ਦੁੱਧ ਚੋਇਆ ਹੋਇਆ।
ਹਾਂਜੀ।
ਇਹ ਕਿਹੜੇ ਸੀਮਨ ਦੀ ਆਪ ਆ ਬਾਈ?
ਇਹ ਲੰਡੇ ਰੋਡੇ ਵਾਲੇ ਦੀ ਹੈ ਜੀ, ਬਾਦਸ਼ਾਹ ਦੀ।
ਕਿਹੜੇ? ਬਾਦਸ਼ਾਹ ਦੀ। ਠੀਕ ਹੈ, ਬਾਦਸ਼ਾਹ ਦੀ ਇਹ ਆਪ ਆ।
ਹਾਂ ਜੀ,
ਤੇ ਅੱਗੇ ਇਹਨੂੰ ਕਿਹੜਾ ਲੱਗਾ ਹੋਇਆ ਸੀਮਨ ਬਾਈ?
ਯੂਬਾ ਲੱਗਾ ਜੀ।
ਅਜੂਬੇ ਦਾ ਲੱਗਾ। ਠੀਕ ਆ ਬਾਈ। ਤੇ ਬਾਈ ਫਿਰ ਚਵਾਈ ਚੂਈ ਦੇ ਵਿੱਚ ਓਕੇ ਆ ਜਮਾਂ?
ਹਾਂ, ਜਮਾਂ ਸਹੀ ਹੈ ਜੀ, ਜਮਾਂ ਜੀ।
ਠੀਕ ਆ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਤੇ ਓਕੇ ਰਹੂਗਾ?
ਹਾਂ, ਕੋਈ ਲਾਂਭਾ ਨਹੀਂ, ਕੋਈ ਲਾਂਭਾ ਵੀ ਨਹੀਂ ਹੈ ਜੀ।
ਠੀਕ ਆ ਬਾਈ, ਠੀਕ ਆ।
ਠੀਕ ਹੈ।
ਕਿੰਨੇ ਕੁ ਟਾਈਮ ਇਹ ਦੁੱਧ ਪਿਆ ਜਾਂਦੀ ਬਣਨ ਤੋਂ ਬਾਅਦ?
ਇਹ 8 ਮਹੀਨੇ ਦੁੱਧ ਪਿਆਉਂਦੀ ਜੀ।
ਠੀਕ ਆ ਬਾਈ ਫਿਰ ਤਾਂ। ਤੇ ਰੇਟ ਬਾਈ ਕੀ ਰਹੂਗਾ ਇਹਦਾ?
ਰੇਟ 1,25,000 ਹੈ ਜੀ।
1,25,000 ਰੁਪਏ ਮਾਣ ਤਾਣ ਉਹਦੇ ਵਿੱਚ ਹੋ ਜਾਊਗਾ ਜੀ।
ਮਾੜਾ ਮੋਟਾ ਹੀ ਹੋਊਗਾ ਜੀ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਇਹਨੂੰ, ਖੋਲਿਓ, ਕੱਢ ਦਿਓ ਬਾਹਰ ਨੂੰ ਇਹਨੂੰ। ਲੈ ਵੀ ਮਿੱਤਰੋ, ਸੂਆ ਇਹ ਤੀਜਾ ਕਰਮਾਂ ਵਾਲੀ ਸੂੰਦੀ ਆ, ਸੂਣ ਦੇ ਵਿੱਚ ਦੇਣੇ ਨੇ 5-7 ਲੈ ਜਾਣੇ ਆ। ਅਜੂਬੇ ਦਾ ਇਹਨੂੰ ਸੀਮਨ ਲੱਗਿਆ ਹੋਇਆ, ਆਪ ਜਿਹੜੀ ਇਹ ਬਾਦਸ਼ਾਹ ਦੀ ਆ ਮਿੱਤਰੋ, ਕਰਮਾਂ ਵਾਲੀ ਟੇਢੇ ਕੱਟ ਦੇ ਵਿੱਚ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਪਲੀ ਸਾਂਭੀ ਵਜਨ ਵਜੂਦ ਵਾਲੀ ਮੈਂਹ। ਲਿਓ ਜੀ ਮੁੱਲ, ਬਰੀਕੀ ਬਰੂਕੀ ਬਹੁਤ ਚੰਗੀ ਆ ਮੈਂਹ ਦੇ ਵਿੱਚ, ਅਡਰ ਦੀ ਕੁਆਲਿਟੀ ਬਿਹਤਰੀਨ ਆ ਜਿੰਨੀ ਹੈਗੀ ਆ। ਬਾਕੀ ਸਿੰਗ ਦਾ ਪੋਪਲਾ ਤੁਹਾਡੇ ਕੋਲ ਹੀ ਲਵਾਇਆ ਇਹਨੇ?
ਹਾਂਜੀ ਹਾਂਜੀ ਹਾਂਜੀ।
ਕਦੋਂ ਕੁ ਲਵਾ ਗਈ ਸਿੰਗ ਦਾ ਪੋਪਲਾ? ਇੱਥੇ ਹੀ ਬੰਨ ਦਿਓ ਬਾਈ, ਇੱਥੇ ਬੰਨ ਦਿਓ, ਬੰਨ ਦਿਓ, ਬੰਨ।
ਬਾਈ ਕਹਿੰਦੇ ਸਿੰਗ ਦਾ ਪੋਪਲਾ ਫਿਰ ਤੁਹਾਡੇ ਕੋਲੇ ਲਵਾਇਆ ਇਹਨੇ?
ਹਾਂ, ਸਾਡੇ ਕੋਲ ਆਏ ਜੀ।
ਠੀਕ ਆ ਬਾਈ, ਠੀਕ ਆ। ਤੇ ਬਾਈ ਨੰਬਰ ਦਈ ਕਰਾਂ ਦੀ ਆਪਣਾ।
ਮੈਂ 94638 ਜੀ।
ਜੀ।
56445 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
94638 56445।
ਜੀ ਠੀਕ ਆ ਜੀ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਘਰ ਦਾ ਐਡਰੈਸ ਪ੍ਰੋਪਰ ਦੇ ਦਿੱਤਾ, ਜਿਹੜੇ ਘਰੇ ਮੈਂਹ ਖੜੀ ਆ ਤੁਸੀਂ ਸਿੱਧੇ ਵੀ ਆ ਸਕਦੇ ਆ, ਕਿਉਂਕਿ ਤੁਹਾਨੂੰ ਨਿਸ਼ਾਨੀ ਉਹੋ ਜਿਹੀ ਦੱਸਤੀ ਮੈਂ ਵੀ ਜਿਹੜੀਆਂ ਨਵੀਆਂ ਕੋਠੀਆਂ ਮਾਨੀ ਸਿੰਘ ਵਾਲੇ ਨੂੰ ਮੁੜਦਿਆਂ ਸਾਰ ਪਈਆਂ ਹੋਈਆਂ, ਉਹ ਚੌਥੀ ਕੋਠੀ ਜਿਹੜੀ ਐਂਡ ਵਾਲੀ ਕੋਠੀ ਆ, ਉਸ ਕੋਠੀ ਦੇ ਵਿੱਚ ਤੁਸੀਂ ਆਉਣਾ ਵਾ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਬਾਦਸ਼ਾਹ ਦੀ ਆਪ ਆ, ਅਜੂਬੇ ਦਾ ਸੀਮਨ ਲੱਗਿਆ ਹੋਇਆ, 16 ਕਿਲੋ ਦੁੱਧ ਦਾ ਰਿਕਾਰਡ ਆ, 1,25,000 ਰੁਪਿਆ ਰੇਟ ਆ। ਵਧੇਰੇ ਜਾਣਕਾਰੀ ਲਈ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।